ਦਰਬਾਰ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਾ ਸਲਾਨਾ ਸੱਭਿਆਚਾਰ ਜੋੜ ਮੇਲਾ ਪਿੰਡ ਟਿੱਬਾ ਜਿਲਾ ਕਪੂਰਥਲਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਰਿਪੋਰਟ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟਿੱਬੇ ਵਿਖੇ ਦਰਗਾਹ ਉੱਤੇ ਬਹੁਤ ਸ਼ਾਨਦਾਰ ਅੱਜ ਮੇਲਾ ਹੋਣ ਜਾ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਦਰਬਾਰ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਇਸ ਸਾਲ ਵੀ ਜੋੜ ਮੇਲਾ ਸੱਤ ਜੂਨ ਦਿਨ ਸ਼ਨੀਵਾਰ ਬੜੀ ਧੂਮਧਾਮ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨਗਰ, ਇਲਾਕਾ, ਐਨ ਆਰ ਆਈ ਵੀਰ ਸਾਰੇ ਸਭ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤੇ ਇਸ ਦਰਬਾਰ ਦੀ ਮਹੱਤਤਾ ਬਹੁਤ ਪੁਰਾਣੀ ਹੈ ਤੇ ਬਹੁਤ ਹੀ ਲੋਕਾਂ ਵਿੱਚ ਇਸ ਦਰਬਾਰ ਦੀ ਸ਼ਰਧਾ ਭਾਵਨਾ ਹੈ ਤੇ ਸਾਰੇ ਹੀ ਲੋਕ ਇੱਥੇ ਨ- ਨਤਮਸਤਕ ਹੁੰਦੇ ਨੇ।
ਜੇ ਗੱਲ ਕਰੀਏ ਉਤਸ਼ਾਹ ਦੀ ਗੱਲ ਕਰਦੇ ਹਾਂ, ਹਰ ਸਾਲ ਦੀ ਤਰ੍ਹਾਂ ਦੇਖੀਏ ਸੰਗਤਾਂ ਦੇ ਵਿੱਚ ਉਤਸ਼ਾਹ ਵੱਧ ਤੋਂ ਵੱਧ ਹੁੰਦਾ ਹੈ, ਪਰ ਇਸ ਵਾਰ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹਾਂ?
ਉਤਸ਼ਾਹ ਬਹੁਤ ਵਧੀਆ ਜੀ। ਇਸ ਵਾਰ ਇਸ ਤਰ੍ਹਾਂ ਹੈ ਜੀ, ਪਹਿਲਾਂ ਵੀ ਆਰਜੀ ਲੰਗਰ ਹਾਲ ਹੁੰਦਾ ਸੀਗਾ, ਤੋ ਇਸ ਵਾਰ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਪੱਕਾ ਲੰਗਰ ਹਾਲ ਤੇ ਲੈਂਟਰ ਪਾ ਕੇ ਬਣਾਇਆ ਹੈ। ਉਸ ਨਾਲ ਸੰਗਤ ਵਿੱਚ ਬਹੁਤ ਵਾਧਾ ਹੋਇਆ ਹੈ ਤੇ ਲੋਕਾਂ ਵਿੱਚ ਹੋਰ ਉਤਸ਼ਾਹ ਵਧਿਆ ਹੈ। ਕਮੇਟੀ ਦਾ, ਸੇਵਾਦਾਰਾਂ ਦਾ ਹੋਰ ਮਾਣ ਵਧਿਆ ਹੈ। ਗ੍ਰਾਮ ਪੰਚਾਇਤ ਮਤਲਬ ਇਲਾਕਾ ਨਿਵਾਸੀ ਤੇ ਹੋਰ ਮੋਹਤਬਰ ਬੰਦਿਆਂ ਦਾ ਬਹੁਤ ਸਹਿਯੋਗ ਹੈ। ਸਾਨੂੰ ਸਾਰਿਆਂ ਨੇ ਹੀ ਸਾਨੂੰ ਬਹੁਤ ਸਹਿਯੋਗ ਕੀਤਾ ਹੈ।
ਠੀਕ ਹੈ।
ਸੇਵਾ ਵਿੱਚ ਤਨੋ ਮਨੋ ਧਨੋ ਹਰ ਤਰ੍ਹਾਂ ਨਾਲ ਸਾਡੇ ਨਾਲ ਬਹੁਤ ਸਹਿਯੋਗ ਹੈ।
ਠੀਕ ਹੈ।
ਤੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇਹ ਇੱਕ ਸੱਭਿਆਚਾਰਕ ਮੇਲਾ ਬਣਿਆ ਹੋਇਆ ਹੈ। ਹਰ ਸਾਲ ਇੱਥੇ ਪੰਜਾਬੀ ਲੋਕ ਗਾਇਕ ਆਉਂਦੇ ਨੇ ਤੇ ਇਸ ਸਾਲ ਵੀ ਵਧੀਆ ਨਾਮਵਰ ਗਾਇਕ ਆ ਰਹੇ ਨੇ, ਜਿਨ੍ਹਾਂ ਵਿੱਚ ਅਮਨ ਰੋਜੀ ਹੈ, ਮਨਜੀਤ ਪੱਪੂ ਨੇ, ਹੋਰ ਦੁਗਾਣਾ ਜੋੜੀਆਂ ਨੇ ਤੇ ਕਾਫੀ ਹੋਰ ਵੀ ਚਰਚਿਤ ਸਿੰਗਰ ਆ ਰਹੇ ਨੇ।
ਠੀਕ।
ਜੀ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਯੂਥ ਦੇਖ ਰਿਹਾ।
ਬਿਲਕੁਲ ਬਿਲਕੁਲ।
ਹਾਂਜੀ, ਤੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਸੰਦੇਸ਼?
ਇਹ ਸਾਡੇ ਵੱਲੋਂ ਜੀ ਅਸੀਂ ਤਾਂ ਬੇਨਤੀ ਕਰਦੇ ਵੀ ਇਹ ਜਿਹੜੇ ਸਾਲਾਨਾ ਜੋੜ ਮੇਲੇ ਜਾਂ ਵੱਡੇ ਮੇਲੇ ਆ, ਪਿੰਡ ਪੱਧਰ ਦੇ ਮੇਲੇ ਆ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਨੇਪਰੇ ਚੜ੍ਹਦੇ ਨੇ, ਕਿਉਂਕਿ ਉਹ ਖੁੱਲ੍ਹੇ ਦਿਲ ਨਾਲ ਸਾਨੂੰ ਸਹਿਯੋਗ ਦਿੰਦੇ ਨੇ ਤੇ ਉਹਨਾਂ ਦਾ ਸਾਨੂੰ ਬਹੁਤ ਹੀ ਮਾਣ ਤੇ ਸਤਿਕਾਰ ਰਹਿੰਦਾ ਨੇ।
ਹਾਂਜੀ ਹਾਂਜੀ, ਠੀਕ ਹੈ।
ਜੀ।
ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸਾਈਂ ਜੀ। ਹਾਂਜੀ, ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ। ਮੇਲੇ ਬਾਰੇ ਕੀ ਕਹਿਣਾ ਜੀ?
ਇਹ ਬਹੁਤ ਖੁਸ਼ੀ ਨਾਲ ਮਨਾਇਆ ਮੇਲਾ, ਸਾਰਾ ਨਗਰ ਖੇੜਾ ਮਨਾ ਰਿਹਾ ਹੈ। ਸਾਰਾ ਨਗਰ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਸਾਰੇ ਪਿੰਡਾਂ ਲਾਗੇ ਲਾਗੇ ਪਿੰਡਾਂ ਦਾ ਸਾਰਿਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਸਾਡਾ ਬਹੁਤ ਮੋਢੇ ਮੋਢਾ ਲਾ ਕੇ ਤੁਰਦੇ ਸਾਡੇ ਨਾਲ, ਅਸੀਂ ਬਹੁਤ ਮਾਣ ਕਰਦੇ ਹਾਂ।
ਠੀਕ ਠੀਕ ਹੈ ਜੀ। ਕਿੰਨਵਾਂ ਮੇਲਾ ਹੋ ਰਿਹਾ ਜੀ ਆਪਾਂ ਸਾਲ?
ਇਹ ਜੀ ਬਹੁਤ ਸਦੀਆਂ ਮੇਲਾ ਆ ਰਿਹਾ ਹੈ।
ਸਦੀਆਂ ਦਾ ਮੇਲਾ ਪਹਿਲਾਂ ਤੋਂ
ਇਹ ਸੰਤਾਲੀ ਤੋਂ ਪਹਿਲਾਂ ਦੇ ਮੇਲੇ ਲੱਗਦੇ ਪਏ।
ਹਾਂਜੀ, ਸੰਨ ਸੰਤਾਲੀ ਤੋਂ ਪਹਿਲਾਂ ਮੇਲਾ ਲੱਗ ਰਿਹਾ ਜੀ।
ਸੰਤਾਲੀ। ਠੀਕ ਹੈ, ਠੀਕ ਹੈ।
ਹਾਂਜੀ,
ਹਾਂਜੀ। ਤੁਹਾਡੇ ਵੱਲੋਂ ਕੀ ਮੈਸੇਜ ਆ ਸੰਗਤਾਂ ਨੂੰ ਤੇ ਯੂਥ?
ਅਸੀਂ ਕਹਿੰਦੇ ਸਾਰੀ ਸੰਗਤ ਸਾਡੇ ਨਾਲ ਇੱਦਾਂ ਹੀ ਜੁੜੀ ਰਹੇ, ਇੱਦਾਂ ਹੀ ਅਸੀਂ ਸਾਰੇ ਮੇਲੇ ਇੱਦਾਂ ਹੀ ਮਨਾਉਂਦੇ ਰਹੀਏ।
ਹਾਂਜੀ ਹਾਂਜੀ, ਠੀਕ ਹੈ,
ਹਾਂਜੀ।
ਇਹ ਬਾਬਾ ਜੀ ਬਾਰੇ ਮੈਂ ਦੱਸਣਾ ਚਾਹੁੰਦਾ, ਇਹ ਬਾਬਾ ਜੀ ਬਹੁਤ ਹੀ ਪੁਰਾਣੇ ਟਾਈਮ ਤੋਂ ਸਾਡੇ ਨਾਲ ਸਹਿਯੋਗ ਕਰਦੇ, ਸੇਵਾ ਕਰ ਰਹੇ ਨੇ।
ਸੇਵਾਦਾਰ।
ਘੱਟੋ ਘੱਟ ਪੰਜਾਹ ਸਾਲ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਕਰਦਿਆਂ ਨੂੰ ਤੇ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਨੇ।
ਠੀਕ ਠੀਕ ਹੈ।
ਹਰ ਤਰ੍ਹਾਂ ਦਾ ਸਹਿਯੋਗ, ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦਾ ਸਹਿਯੋਗ ਕਰਦੇ ਨੇ।
ਠੀਕ
ਬਾਕੀ ਇਹ ਆ ਵੀ ਅਹ ਸਾਡੇ ਪਿੰਡ ਵਿੱਚ ਕੋਈ ਪਾਰਟੀ ਵਾਲਾ ਫੇਸ ਹੈ ਨਹੀਂ ਇਸ ਇਸ ਜਗ੍ਹਾ ਤੇ। ਹਰ ਇੱਕ ਸਾਡੇ ਨਾਲ ਤੁਰਦਾ ਮੋਢੇ ਨਾਲ ਮੋਢਾ ਲਾ ਕੇ। ਅਸੀਂ ਕਹਿੰਦੇ ਵੀ ਪਰਮਾਤਮਾ ਦਿਨ ਦੁਗਣੀ ਰਾਤ ਤਰੱਕੀ ਕਰੇ ਜੀ।
ਠੀਕ।
ਸਾਡਾ ਭਾਈਚਾਰਾ ਸਾਂਝ ਇੱਦਾਂ ਹੀ ਬਣੀ ਰਹੇ,
ਸਾਡਾ ਭਾਈ
ਭਾਈਚਾਰਕ ਸਾਂਝ ਪਹਿਲਾਂ ਤੋਂ ਚੱਲ ਰਹੀ ਹੈ।
ਇੱਦਾਂ ਹੀ ਬਣੀ ਰਹੇ।
ਹਾਂ ਹਾਂ,
ਬਿਲਕੁਲ ਬਿਲਕੁਲ, ਕੋਈ ਪਾਰਟੀ ਬਾਜੀ ਵਾਲਾ ਕੰਮ ਨਹੀਂ।
ਠੀਕ ਠੀਕ
ਹਰ ਇੱਕ ਪਾਰਟੀ ਦਾ ਨੁਮਾਇੰਦਾ ਸਾਡੇ ਨਾਲ ਖੜਾ ਹੈ, ਹਰ ਤਰ੍ਹਾਂ ਦਾ ਨੁਮਾਇੰਦਾ ਸਾਡਾ
ਠੀਕ ਹੈ,
ਅਸੀਂ ਵੀ ਪੂਰਾ ਸਹਿਯੋਗ ਦਿੰਦੇ ਹਾਂ, ਅਸੀਂ ਵੀ ਹਰ ਇੱਕ ਦਾ ਸਤਿਕਾਰ ਕਰਦੇ ਹਾਂ।
ਸਹਿਯੋਗ ਕਰਦਾ, ਅਸੀਂ ਵੀ ਹਰ ਇੱਕ ਦਾ ਸਤਿਕਾਰ ਕਰਦੇ ਹਾਂ।
ਠੀਕ ਠੀਕ।
ਬਿਲਕੁਲ ਜੀ।
ਹਾਂਜੀ ਸਰ।
ਮੈਂ ਜੀ ਜਗਤਾਰ ਸਿੰਘ, ਬਾਬਾ ਜੀ ਦਾ ਸੇਵਾਦਾਰ। ਸਾਡੇ ਜੀ ਬਾਬਾ ਹਜ਼ਰਤ ਪੀਰ ਬਾਬਾ ਅਹਿਮਦ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਤੇ ਪਿਆਰ ਭਾਵਨਾ ਨਾਲ ਮਨਾਇਆ ਜਾ ਰਿਹਾ, ਜੋ ਕਿ ਸਾਨੂੰ ਸਾਡੇ ਸਾਡੇ ਐਨ ਆਰ ਬੀ, ਸਾਡਾ ਇਲਾਕਾ ਵਾਸੀ ਸਾਰੇ ਸਾਨੂੰ ਬਹੁਤ ਸਹਿਯੋਗ ਦੇ ਰਹੇ। ਸਾਨੂੰ ਸਾਡੇ ਜਿਹੜੇ ਐਨ ਆਰ ਬੀ ਦਾ ਸਾਡਾ ਬਹੁਤ ਸਹਿਯੋਗ ਕਰਦੇ ਆ। ਸਾਡੇ ਉਹਨਾਂ ਵੀਰਾਂ ਦੀ ਬਦੌਲਤ ਹੀ ਸਾਡੇ ਲੰਗਰ ਹਾਲ ਦੀ ਅਸੀਂ ਜਿਹੜੀ ਉਸਾਰੀ ਕੀਤੀ ਆ, ਜੋ ਕਿ ਜੋ ਕਿ ਸਾਡੇ ਸਾਰੇ ਪਰਿਵਾਰ ਪਰਿਵਾਰਕ ਸਾਂਝ ਆ। ਇਲਾਕਾ ਸਾਰੇ ਸਾਂਝ ਨਾਲ ਚੱਲਦੇ, ਸਾਰੇ ਸਾਰੇ ਸਹਿਮਤੀ ਨਾਲ ਇਕੱਠੇ ਹੋ ਕੇ ਸਾਰੇ ਚੱਲਦੇ ਪਏ ਕੰਮ, ਤਾਂ ਕਿ ਤਾਂ ਕਿ ਹਰ ਇੱਕ ਦੀ ਸਾਡੇ ਪਰਿਵਾਰਕ ਸਾਂਝ ਬਣਨੀ ਚਾਹੀਦੀ।
ਗੱਲ ਗੱਲ ਤਾੜੀ ਲਾ ਦਿਓ। ਸੋ ਇੰਨੀ ਕੁ ਹਾਜ਼ਰੀ ਦੇ ਨਾਲ ਖਿਮਾ ਦੇ ਜਾਚਕਾਂ। ਸੋ ਅਗਲਾ ਪ੍ਰੋਗਰਾਮ ਸਾਡੇ ਸਕੱਤਰ ਸਾਹਿਬ।
ਮੁਰਸ਼ਦ ਦੀ ਉਹ ਮਰ ਕੇ ਵੀ ਨਾ ਮਰਦੇ ਨੇ, ਲੰਘ ਪਾਰ ਚੜਾਓ ਤਰ ਜਾਂਦੇ ਤੇ ਜੋ ਲੜ ਗੌਸ ਪਾਕ ਦਾ ਫੜਦੇ ਨੇ, ਟਿੱਬੇ ਵਾਲਿਆ ਨਾਮ ਕਮਾ ਜਾਂਦੇ ਨੇ, ਜਿਹੜੇ ਆਸ਼ਕ ਉਹਦੇ ਦਰਦੇ ਨੇ। ਸੋ ਅਗਲੀ ਹਾਜ਼ਰੀ, ਖੂਬਸੂਰਤ ਆਵਾਜ਼, ਖੂਬਸੂਰਤ ਅੰਦਾਜ਼। ਸੋ ਕਹਿੰਦੇ ਚਰਖੇ ਦੀ ਕੂਕ ਵਰਗੀ ਵੰਝਲੀ ਦੀ ਕੋਲ ਪਹੁੰਚ ਚੁੱਕੇ ਆ, ਉਹਨਾਂ ਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇੱਕ ਗੀਤ ਦੇ ਨਾਲ ਹਾਜ਼ਰੀਆਂ ਸੋ ਸਾਡੇ ਸੁਪਰੀਆ ਸਹੋਤਾ ਜੀ।
ਮੇਰੀ ਲੱਗ ਗਈ ਫਕੀਰਾਂ ਨਾਲ, ਐਸੀ ਲੱਗੀ ਮਾਂ ਮੇਰੀ ਲੱਗ ਗਈ ਫਕੀਰਾਂ ਨਾਲ, ਮਾਂ ਮੇਰੀ ਲੱਗ ਗਈ ਫਕੀਰਾਂ ਨਾਲ। ਤਾੜੀ ਮਾਰ ਕੇ ਸਾਥ ਨਾਲ ਸਾਰੀ ਸੰਗਤ ਨੇ। ਬਚਨ ਫਕੀਰਾਂ ਦੇ ਤਾਂ ਬੜੇ ਅਨਮੋਲ ਮਾਂ, ਤੇਰਾ ਤੇਰਾ ਤੋਲ ਸਭ ਕੁਝ ਜਾਂਦੇ ਤੋਲ ਮਾਂ। ਬਚਨ ਫਕੀਰਾਂ ਦੇ ਤਾਂ ਬੜੇ ਅਨਮੋਲ ਮਾਂ, ਤੇਰਾ ਤੇਰਾ ਬੋਲ ਸਭ ਕੁਝ ਜਾਂਦੇ ਤੋਲ ਮਾਂ। ਅੱਖੀਆਂ ਨੂੰ ਲੱਗ ਗਈ ਫਕੀਰਾਂ ਨਾਲ। ਜੋਗੀਆਂ ਰਹਿ ਕੇ ਮੈਂ ਜੋਗਣ ਮੈਂ ਹੋ ਗਈ, ਲੱਗ ਗਈ ਫਕੀਰਾਂ ਨਾਲ, ਫਕੀਰਾਂ ਗਈ ਹੋ ਗਈ। ਜੋਗੀਆਂ ਰਹਿ ਕੇ ਮੈਂ ਜੋਗਣ ਮੈਂ ਹੋ ਗਈ, ਲੱਗ ਗਈ ਫਕੀਰਾਂ ਨਾਲ, ਫਕੀਰਾਂ ਗਈ ਹੋ ਗਈ। ਅੱਖੀਆਂ ਨੂੰ ਪੱਕ ਜਾਂਦੇ ਅੱਖੀਆਂ ਤੇ ਨੀਰਾਂ ਨਾਲ। ਫਿੱਕਾ ਫਿੱਕਾ ਲੱਗੇ ਹੋਏ ਦੁਨੀਆ ਦਾ ਰੰਗ ਮਾਂ, ਲੱਗੇ ਹੋਏ ਦੁਨੀਆ ਦਾ ਰੰਗ ਮਾਂ। ਮਸਤਾਂ ਦਾ ਰਹਿ ਕੇ ਹੋਈ ਮਸਤ ਮਲੰਗ ਮਾਂ। ਫਿੱਕਾ ਫਿੱਕਾ ਲੱਗੇ।
ਪਾਵਾਂਗੇ, ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ। ਰੱਖੀ ਵਿਸ਼ਵਾਸ ਪੀਰ ਪੂਰੀ ਭਾਵੇਂ ਚਰਾਗੀ ਤੇਲ ਪਾਵਾਂਗੇ, ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ, ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ।
ਉਹਦੇ ਹੁਣ ਦਰਬਾਰ ਤੇ ਕਵਾਲੀਆਂ ਮੰਗਾਂ ਮੰਗਣੀਆਂ ਦਰ ਤੋਂ ਸਵਾਲੀਆਂ।
ਭਾਗਨੀ ਸੁੱਤੀ ਹੋਈ ਚ ਤੀਰ ਪੈਂਦੀ ਜਾਗਨੀ, ਪੀਰਾਂ ਦਾ ਜਗਾਵੇ ਸੁੱਤੇ ਭਾਗਨੀ, ਸੁੱਤੀ ਹੋਈ ਚ ਤੀਰ ਪੈਂਦੀ ਜਾਗਨੀ। ਬੋਲਦਾ ਨੀ ਉਹ ਬੋਲਦਾ, ਪੀਰ ਦਿਲਾਂ ਦੀਆਂ ਕੁੰਡੀਆਂ ਫਰੋਲਦਾ। ਕੋਈ ਅੱਲਾ ਕੋਈ ਅਲੀ ਕੋਈ ਸ਼ਾਹ ਕੋਈ ਵਲੀ, ਉਹਦੇ ਦਰ ਉੱਤੇ ਚਾਦਰਾਂ ਚੜਾਵਾਂਗੇ, ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ, ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ।
ਉਹ ਪੀਰਾਂ ਦੀ ਸਵਾਰੀ ਉੱਤੇ ਚੱਲੀਏ, ਨੱਚ ਖਾ ਜੱਟ ਬੱਲੀਏ।
ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ, ਮੰਗੀਆਂ ਮੁਰਾਦਾਂ ਮੂੰਹੋਂ ਪਾਵਾਂਗੇ,
ਨੱਚ ਖਾ ਜੱਟ ਬੱਲੀਏ।
ਪੀਰਾਂ ਦੇ ਦਵਾਰੇ ਉੱਤੇ ਜਾਵਾਂਗੇ। ਜੀ ਜਿੰਨੀਆਂ ਹੀ ਬੀਬੀਆਂ ਹੁੰਦੀਆਂ ਵਾ, ਇਹ ਸਾਰੀਆਂ ਹੀ
ਨਾਰੇ ਕੰਧ ਹੱਥ ਵਿੱਚ ਮਾਰ, ਨਹੀਂ ਤਾਂ ਪਊਗਾ ਬੋਲਣਾ।
ਮਾਂ ਨੀ ਉਹ ਲੱਭਣੀ, ਤੈਨੂੰ ਛੱਡ ਜੂਗਾ ਤੇਰੇ ਜਿਹੀ ਹੋਰ ਮਿਲ ਜੂਗੀ, ਮੈਨੂੰ ਮਾਂ ਨੀ ਉਹ ਲੱਭਣੀ।
ਉਹ ਤੈਨੂੰ ਆਖੇ ਤੇਰੀ ਨਾਰ ਕੰਧ ਹੱਥ ਵਿੱਚ ਮਾਰ।
ਮੈਂ ਸੋਹਣਿਆ ਬੇਬੇ ਨਾਲ ਰਵੇ ਲੜਦੀ ਨੀ, ਪਿੱਛੋਂ ਬਾਹਾਂ ਕੱਢ ਕੱਢ ਨੀ, ਉੱਚੀ ਬੋਲਦੀ ਸੋਹਣੀ ਦੇ ਨਾਲ।
ਤੇਰੇ ਨਾਲ ਕੰਧੇ ਹੱਥ ਵਿੱਚ ਮਾਰ, ਤੇਰੇ ਨਾਲ ਕੰਧੇ ਹੱਥ ਵਿੱਚ ਮਾਰ, ਨਹੀਂ ਤਾਂ ਪਊਗਾ ਬੋਲਣਾ। ਤੇਰੇ ਨਾਲ ਰਹਿਣਾ ਪਸੰਦ ਕਰਦਾ ਜੱਟ। ਤੇਰੇ ਨਾਲ ਰਹਿਣਾ ਪਸੰਦ ਕਰਦਾ।